ਸਿਰ ਭੰਨਿਆ ਪਿਆ ਮਾਰ ਮਾਰ ਕੇ, ਜਿਹੜਾ ਉਹਦੀਆਂ ਅੱਖਾਂ ਦੀਆਂ ਹੱਡੀਆਂ, ਪਤਾ ਨਹੀਂ ਅੱਖਾਂ ਦੇ ਵਿੱਚ ਕੀ ਮਾਰਦੇ ਰਹੇ, ਉਹ ਵੀ ਹੱਡੀਆਂ ਵੀ ਅੱਖਾਂ ਦੀਆਂ ਭੰਨੀਆਂ ਪਈਆਂ, ਗਿੱਟੇ ਵੀ ਉਹਦੇ ਤੋੜੇ ਪਏ। ਬਹੁਤ ਜ਼ਿਆਦਾ ਬੇਰਹਿਮੀ ਦੇ ਨਾਲ ਉਹਨਾਂ ਦਾ ਮਰਡਰ ਕੀਤਾ ਇਹਨਾਂ ਨੇ।
ਸੋ ਇਸ ਵਕਤ ਸਾਡੇ ਨਾਲ ਵੀਰ ਸੋਧ ਸਿੰਘ ਦੇ ਵੱਡੇ ਭਰਾ ਭਾਈ ਯੁਵਰਾਜ ਸਿੰਘ ਮੌਜੂਦ ਨੇ, ਜੋ ਖੁਦ ਵੀ ਇੱਕ ਐਕਟਰ ਨੇ, ਤੇ ਜਿਸ ਤਰੀਕੇ ਨਾਲ ਦੱਸਿਆ ਜਾਂਦਾ ਹੈ ਕਿ ਭਾਈ ਸੋਧ ਸਿੰਘ ਜਿਨ੍ਹਾਂ ਦੀ ਡੈੱਡ ਬੋਡੀ ਬੜੀ ਬੁਰੀ ਹਾਲਾਤ ਦੇ ਵਿੱਚ 6 ਦਿਨ ਬਾਅਦ ਮਿਲੀ ਹੈ, ਜੋ ਇੱਕ ਰਿਲੀਜੀਅਸ ਟੀਚਰ ਵੀ ਸੀ, ਬੱਚਿਆਂ ਨੂੰ ਗੱਤਕਾ ਵੀ ਸਿਖਾਉਂਦੇ ਸੀ ਤੇ ਹਾਲ ਹੀ ਦੇ ਵਿੱਚ ਰਿਲੀਜ਼ ਹੋਈ ਫਿਲਮ Guru Nanak jahaz ਦੇ ਵਿੱਚ ਉਹਨਾਂ ਨੇ ਬੜਾ ਬਾਕਮਾਲ ਐਕਟ ਵੀ ਕੀਤਾ। ਇਸ ਵਕਤ ਉਹਨਾਂ ਦੇ ਵੱਡੇ ਭਰਾ ਭਾਈ ਯੁਵਰਾਜ ਸਿੰਘ ਸਾਡੇ ਨਾਲ ਜੁੜ ਚੁੱਕੇ ਨੇ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵੀਰ ਜੀ, ਜਿਸ ਤਰੀਕੇ ਦਾ ਇਸ ਵਕਤ ਤੁਹਾਡੇ ਪਰਿਵਾਰ ਦੇ ਨਾਲ ਜੋ ਚੱਲ ਰਿਹਾ ਹੈ, ਬੜਾ ਮੰਦਭਾਗਾ ਹੈ, ਸਾਡੀ ਹਮਦਰਦੀ ਹੈ ਜੀ ਤੁਹਾਡੇ ਨਾਲ। ਅਸੀਂ ਜ਼ਰੂਰ ਜਾਣਨਾ ਚਾਹਾਂਗੇ ਜੀ, ਕਿਉਂਕਿ ਹਾਲ ਹੀ ਦੇ ਵਿੱਚ ਹੁਣ ਫਿਲਮ ਰਿਲੀਜ਼ ਹੋਈ ਹੈ ਤੇ ਤਦ ਹੀ ਇਹ ਖਬਰ ਆ ਜਾਂਦੀ ਹੈ ਕਿ 6 ਦਿਨ ਬਾਅਦ ਉਹਨਾਂ ਦੀ ਜਿਹੜੀ ਬੋਡੀ ਮਿਲੀ ਹੈ, ਬੜੀ ਬੁਰੀ ਹਾਲਾਤ ਦੇ ਵਿੱਚ ਮਿਲੀ ਹੈ। ਇਹ ਕਿਸ ਤਰੀਕੇ ਨਾਲ ਵਾਪਰਿਆ ਜੀ ਇਹ ਪੂਰਾ ਘਟਨਾਕ੍ਰਮ?
ਉਹ ਵੀਰ ਜੀ ਉੱਥੇ ਡਿਊਟੀ ਕਰਦੇ ਸੀ ਅਕਾਲ ਅਕੈਡਮੀ ਰਾਏਪੁਰ ਪੀਰ ਬਖਸ਼ ਤੇ ਅਕਾਲ ਅਕੈਡਮੀ ਢਾਲੀਵਾਲ ਬੇਟ, ਤੇ ਰਿਹਾਇਸ਼ ਇਹਨਾਂ ਦੀ ਭੁਲੱਥ ਵਿੱਚ ਸੀ, ਉੱਥੇ ਰਹਿੰਦੇ ਸੀਗੇ ਤੇ ਜੋ ਛੁੱਟੀਆਂ ਹੁੰਦੀਆਂ ਸੀਗੀਆਂ ਇੱਕ ਦੋ ਇਕੱਠੀਆਂ ਤਾਂ ਉਦੋਂ ਹੀ ਜਿਹੜਾ ਪਿੰਡ ਆਉਂਦੇ ਸੀ।
ਅੱਛਾ ਜੀ।
ਤਾਂ ਹੁਣ ਜਦੋਂ ਮਾਹੌਲ ਜਿਹੜਾ ਜੰਗ ਦਾ ਬਣਿਆ ਸੀਗਾ ਤੇ ਉਹਨਾਂ ਨੂੰ ਛੁੱਟੀਆਂ ਹੋਈਆਂ, ਸਕੂਲ ਬੰਦ ਕੀਤੇ ਗੌਰਮੈਂਟ ਨੇ, ਤਾਂ ਉਹ ਫਿਰ ਉੱਥੋਂ ਚੱਲ ਪਏ।
ਅੱਛਾ ਜੀ। ਹੂੰ ਹੂੰ
ਫੋਨ ਕੀਤਾ ਨਾ ਕਿ ਮੈਨੂੰ ਛੁੱਟੀਆਂ ਹੋਈਆਂ ਤੇ ਮੈਂ ਅੱਜ ਜਿਹੜਾ ਵਾ ਪਿੰਡ ਨੂੰ ਵਾਪਸ ਆ ਰਿਹਾ।
ਵੀਰ ਜੀ ਜਿਹੜਾ ਕੰਮ ਕਰਦੇ ਸੀ, ਇਹ ਡਿਊਟੀ ਕਰਦੇ ਸੀ, ਇਹ ਕਪੂਰਥਲੇ ਕਰਦੇ ਸੀ?
ਰਾਏਪੁਰ ਪੀਰ ਬਖਸ਼ ਜ਼ਿਲ੍ਹਾ ਕਪੂਰਥਲਾ ਪੈਂਦਾ ਇਹਨੂੰ।
ਠੀਕ ਹੈ, ਠੀਕ ਹੈ। ਤੇ ਆਪ ਜੀ ਦਾ ਘਰ ਜਿਹੜਾ ਹੈਗਾ ਇਹ ਕਿੱਥੇ ਪੈਂਦਾ ਜੀ?
ਇਹ ਸਰਹਾਲੀ, ਸਰਹਾਲੀ ਕਲਾਂ ਰਿਹਾਇਸ਼ ਸਾਡੀ।
ਅੱਛਾ, ਤਰਨ ਤਾਰਨ ਵਿਖੇ।
ਤਰਨ ਤਾਰਨ, ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ। ਤੇ ਉੱਥੋਂ ਜਿੱਥੋਂ ਕੰਮ ਤੋਂ ਫਿਰ ਇਹ ਛੁੱਟੀਆਂ ਪੈ ਗਈ ਸੀਗੀਆਂ?
ਉੱਥੋਂ ਉੱਥੋਂ ਨਿਕਲ ਪੈਂਦੇ ਨੇ ਛੁੱਟੀਆਂ ਤੋਂ ਬਾਅਦ ਵੀ ਛੁੱਟੀਆਂ ਹੋਈਆਂ ਤੇ ਮੈਂ ਘਰੇ ਚਲੇ ਜਾਂਦਾ। ਤੇ ਘਰੇ ਪਹੁੰਚਦੇ ਨਹੀਂ, ਅਸੀਂ ਵੇਟ ਕਰਦੇ ਹਾਂ ਸ਼ਾਮ ਤੱਕ, ਹੁਣ ਵੀ ਆਉਂਦਾ ਹੁਣ ਆਉਂਦਾ, ਫਿਰ ਫੋਨ ਏਦਾਂ ਬੰਦ ਆਉਣ ਲੱਗ ਗਿਆ ਸ਼ਾਮ ਨੂੰ।
ਠੀਕ ਹੈ ਜੀ। ਪਹਿਲਾਂ ਜਦੋਂ ਤੁਰਨ ਲੱਗਦੇ ਆ ਉਦੋਂ ਤੁਹਾਡੀ ਗੱਲ ਹੁੰਦੀ ਆ ਉਹਨਾਂ ਨਾਲ?
ਹਾਂਜੀ, ਮਾਰਨਿੰਗ 9, 9:30 ਵਜੇ ਜਿਹੜੀ ਗੱਲ ਹੁੰਦੀ ਹੈ, 9:35 ਤੇ।
ਠੀਕ ਹੈ ਜੀ। ਇਹ ਕਿਸ ਦਿਨ ਦੀ, ਮੈਨੂੰ ਥੋੜਾ ਡੇਟ ਜਾਂ ਕੁਝ ਦੱਸ ਸਕੋਗੇ ਤੁਸੀਂ?
ਹੁਣ ਇਹ 9 ਤਰੀਕ ਨੂੰ ਹੁੰਦੀ ਹੈ ਜੀ, ਦਿਨ ਸ਼ੁੱਕਰਵਾਰ।
ਠੀਕ ਹੈ। ਤੇ ਫਿਰ ਉਸ ਤੋਂ ਬਾਅਦ ਸ਼ਾਮ ਤੱਕ ਤੁਹਾਨੂੰ ਕੁਝ ਪਤਾ ਨਹੀਂ ਲੱਗਦਾ ਕਿ ਉਹ ਘਰੇ ਨਹੀਂ ਪਹੁੰਚੇ?
ਹਾਂਜੀ ਹਾਂਜੀ, ਫੋਨ ਉਹਨਾਂ ਦਾ ਬੰਦ ਹੋ ਗਿਆ।
ਅੱਛਾ ਜੀ।
ਫਿਰ ਅਗਲੇ ਦਿਨ ਅਸੀਂ ਉਹਦੀ ਭਾਲ ਸ਼ੁਰੂ ਕੀਤੀ, 112 ਤੇ ਕੰਪਲੇਨ ਵੀ ਦਰਜ ਕਰਾਈ। ਫਿਰ ਉਹਨਾਂ ਨੇ ਸਾਨੂੰ ਕਿਹਾ ਕਿ ਤੁਸੀਂ ਜਿਹੜੀ ਇਹ ਦਸਤੀ ਦਰਖਾਸਤ ਜਾ ਕੇ ਦਿਓ ਉੱਥੇ ਭੁਲੱਥ। ਫਿਰ ਅਸੀਂ ਭੁਲੱਥ ਥਾਣੇ ਜਾ ਕੇ ਦਸਤੀ ਦਰਖਾਸਤ ਦਿੱਤੀ, ਪਰ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ।
ਠੀਕ ਹੈ ਜੀ। ਹੂੰ ਹੂੰ ਹੂੰ।
ਆਪਣੇ ਬਿਹਾਫ ਤੇ ਅਸੀਂ ਜਿਹੜੇ CCTV ਕੈਮਰੇ ਵੇਖ ਕੇ ਉਹਨੂੰ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਉਹ ਸਾਨੂੰ ਨਹੀਂ ਲੱਭਿਆ। ਬਸ ਫਿਰ ਛੇਵੇਂ ਦਿਨ ਸਾਨੂੰ ਫੋਨ ਆ ਜਾਂਦਾ ਵੀ ਫਤੂ ਢਿੰਗੇ ਥਾਣੇ, ਮਤਲਬ ਜਿਹੜਾ ਉਹਨਾਂ ਦੇ ਅੰਦਰ ਏਰੀਆ ਪੈਂਦਾ ਮੰਡੀ ਮੋੜ, ਉੱਥੇ ਜਿਹੜੀ ਇੱਕ ਲਾਸ਼ ਬਰਾਮਦ ਹੋਈ ਹੈ ਤੇ ਜਿਹੜਾ ਇੱਕ ਮੋਟਰਸਾਈਕਲ ਆ ਉਹਦਾ ਜਿਹੜਾ ਨੰਬਰ ਆ ਉਹ ਤੁਹਾਡੇ ਨਾਮ ਤੇ ਰਜਿਸਟਰਡ ਆ, ਤੇ ਤੁਸੀਂ ਆ ਕੇ ਲਾਸ਼ ਜਿਹੜੀ ਸ਼ਨਾਖਤ ਕਰੋ।
ਅੱਛਾ ਜੀ। ਅੱਛਾ ਜੀ।
ਉਹ ਆ ਕੇ ਅਸੀਂ ਫਿਰ ਲਾਸ਼ ਦੀ ਸ਼ਨਾਖਤ ਕਰਦੇ ਹਾਂ ਤੇ ਉਹ ਲਾਸ਼ ਮੇਰੇ ਛੋਟੇ ਭਰਾ ਦੀ ਸੀ।
ਅੱਛਾ ਜੀ।
ਇਹ ਦੱਸਿਆ ਜਾ ਰਿਹਾ ਸੀ ਕਿ ਜਦੋਂ ਉਹ ਨਿਕਲਦੇ ਨੇ ਉੱਥੋਂ ਘਰ ਨੂੰ ਆਉਣ ਵਾਸਤੇ ਤਾਂ ਉਹਨਾਂ ਦੀ ਡਰੈਸ ਕੋਈ ਹੋਰ ਪਾਈ ਹੋਈ ਸੀ ਤੇ ਜਦੋਂ ਕਹਿੰਦੇ ਕਿ
ਹਾਂਜੀ, ਉਹਨੇ ਕੁੜਤਾ ਪਜਾਮਾ ਪਾਇਆ ਸੀਗਾ, ਪਰ ਜਿਹੜੀ ਉਹਦੀ ਲਾਸ਼ ਮਿਲੀ ਆ ਉਦੋਂ ਉਹਨੂੰ ਪੈਂਟ ਸ਼ਰਟ ਪਵਾਈ ਹੋਈ ਸੀ।
ਹੂੰ।
ਪਤਾ ਨਹੀਂ ਉਹਦੇ ਕਕਾਰ ਵੀ ਨਹੀਂ ਹੈਗੇ।
ਅੱਛਾ ਜੀ, ਉਹਨਾਂ ਦੇ ਕਕਾਰ ਵੀ ਲਾਏ ਹੋਏ ਸੀ।
ਕਕਾਰ ਵੀ ਲਾਏ ਹੋਏ ਸੀ।
ਤੇ ਇਹ ਜਿਹੜੇ ਕੱਪੜੇ ਪਾਏ ਹੋਏ ਸੀ ਉਹਨਾਂ ਨੇ ਬਾਅਦ ਦੇ ਵਿੱਚ ਜਦੋਂ ਉਹਨਾਂ ਦੀ ਡੈੱਡ ਬੋਡੀ ਮਿਲਦੀ ਹੈ ਜੀ, ਇਹ ਕੱਪੜੇ ਉਹਨਾਂ ਦੇ ਹੀ ਸੀਗੇ ਜਾਂ ਕਿਸੇ ਹੋਰ ਦੇ ਇੱਦਾਂ ਸੀਗਾ ਕਿ ਕਿਸੇ ਹੋਰ ਦੇ ਪਵਾਤੇ?
ਉਹ ਕਿੱਟ ਲੈ ਕੇ ਤੁਰੇ ਸੀ ਉੱਥੋਂ, ਕਿੱਟ ਦੇ ਵਿੱਚ ਹੀ ਸਮਾਨ ਸੀਗਾ ਉਹਨਾਂ ਦਾ। ਅਜੇ ਵੈਸੇ ਪੁਲਿਸ ਨੇ ਸਾਨੂੰ ਸਮਾਨ ਦਿੱਤਾ ਨਹੀਂ ਹੈਗਾ, ਕਿੱਟ ਦੇ ਵਿੱਚ ਜਿਹੜਾ ਜਿਹੜਾ ਸਮਾਨ ਸੀ।
ਅੱਛਾ। ਜੀ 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 ਜੀ। ਤੇ ਉਹਨਾਂ ਦਾ ਜਿਹੜਾ ਦੱਸਿਆ ਜਾ ਰਿਹਾ ਜੀ ਕਿ ਬਾਈਕ ਸੀਗੀ, ਉਹ ਬਾਈਕ ਵੀ ਉੱਥੇ ਨਾਲ ਹੀ ਸੀ?
ਹਾਂਜੀ, ਬਾਈਕ ਤੇ ਪੁਲਿਸ ਨੇ ਉਦਣ ਹੀ ਬਰਾਮਦ ਕਰ ਲਈ 9 ਤਰੀਕ ਨੂੰ ਹੀ ਤਕਰੀਬਨ 1:30 ਵਜੇ। ਪਰ ਪੁਲਿਸ ਦੀ ਵੱਡੀ ਅਣਗਹਿਲੀ ਹੈ, ਪੁਲਿਸ ਨੇ ਕੋਈ ਤਫਤੀਸ਼ ਹੀ ਨਹੀਂ ਕੀਤੀ, ਕੋਈ ਐਕਸ਼ਨ ਹੀ ਨਹੀਂ ਲਿਆ।
ਅੱਛਾ, ਇਹ ਜਿਹੜੀ ਤੁਸੀਂ ਦੱਸ ਰਹੇ ਹੋ ਵੀ 9 ਤਰੀਕ ਨੂੰ ਜਦੋਂ ਉਹ ਤੁਰੇ ਸੀਗੇ ਉੱਥੋਂ ਤੇ 9 ਤਰੀਕ ਨੂੰ ਪੁਲਿਸ ਨੇ ਜਦੋਂ ਤੁਸੀਂ ਕੰਪਲੇਂਟ ਵਗੈਰਾ ਕੀਤੀ ਤੇ ਉਹਨਾਂ ਨੇ ਉਹ ਬਾਈਕ ਮਿਲ ਗਈ ਸੀਗੀ।
ਬਾਈਕ ਮਿਲ ਗਈ ਸੀ ਪੁਲਿਸ ਨੂੰ।
ਅੱਛਾ, ਤੇ ਫਿਰ ਇਹ ਬਾਈਕ ਕਿੱਥੋਂ ਮਿਲੀ ਸੀਗੀ ਜੀ?
ਇਹ ਤਲਵੰਡੀ ਚੌਧਰੀਆਂ ਥਾਣੇ ਦੇ ਅੰਦਰ ਏਰੀਆ ਆਉਂਦਾ, ਜਦੋਂ ਆਪਾਂ ਗੋਇੰਦਵਾਲ ਸਾਹਿਬ ਤੋਂ ਨਿਕਲਦੇ ਇੱਧਰ ਨੂੰ ਕਪੂਰਥਲੇ ਨੂੰ।
ਠੀਕ ਹੈ।
ਹਾਂਜੀ।
ਤੇ ਉਸ ਤੋਂ ਬਾਅਦ ਫਿਰ ਕੋਈ ਪੁਲਿਸ ਵੱਲੋਂ ਕੋਈ ਇਹਦੇ ਇਸ ਮਾਮਲੇ ਨੂੰ ਲੈ ਕੇ ਕੋਈ ਸਤਰਕਤਾ ਨਹੀਂ ਵਿਖਾਈ ਗਈ?
ਕੋਈ ਨਹੀਂ ਵਿਖਾਈ ਗਈ। ਆਈ ਵਿਟਨੈਸ ਦੇ ਅਕੋਰਡਿੰਗ ਆ ਕਿ ਦੋ ਗੱਡੀਆਂ ਆਉਂਦੀਆਂ ਨੇ ਤੇ ਉਹਨੂੰ ਬਾਈਕ ਤੋਂ ਪਹਿਲਾਂ ਉਹਨਾਂ ਨਾਲ ਕੁੱਟਮਾਰ ਕਰਦੀਆਂ ਨੇ, ਫਿਰ ਉਹਨੂੰ ਚੁੱਕ ਕੇ ਲੈ ਜਾਂਦੀਆਂ ਨੇ।
ਹੂੰ ਹੂੰ। ਹਾਂ, ਇਹ ਜ਼ਰੂਰ ਦੱਸਿਓ ਜੀ, ਜਿਹੜਾ ਦੱਸਿਆ ਜਾ ਰਿਹਾ ਇਹ ਥੋੜ੍ਹਾ ਜਿਹਾ ਇੰਨਾ ਕੁ ਜ਼ਰੂਰ ਜ਼ਿਕਰ ਆ ਰਿਹਾ ਕਿਤੇ ਕਿ ਸੀਸੀਟੀਵੀ ਕੈਮਰੇ ਦੇ ਵਿੱਚ ਇਹ ਦਿਖ ਰਿਹਾ ਹੈ ਕਿ ਕੋਈ ਗੱਡੀ ਦੇ ਵਿੱਚ ਆ ਰਿਹਾ, ਦੋ ਗੱਡੀਆਂ ਆਉਂਦੀਆਂ ਨੇ ਤੇ ਭਾਈ ਸਾਹਿਬ ਨੂੰ ਲੈ ਕੇ ਜਾਂਦੀਆਂ ਨੇ।
ਹਾਂਜੀ।
ਇਹ ਜਿਹੜੀ ਫਿਰ ਸੀਸੀਟੀਵੀ ਫੁਟੇਜ ਹੈ ਜੀ, ਇਹ ਕਿੰਨੀ ਕੁ ਦੂਰ ਦੀ ਹੈਗੀ ਹੈ, ਮਤਲਬ ਕਿ ਜਿੱਥੋਂ ਨਿਕਲੇ ਸੀ ਘਰ ਤੋਂ?
ਇਹ ਤਾਂ ਜਿਹੜੀ ਅਸੀਂ ਸੀਸੀਟੀਵੀ ਫੁਟੇਜ ਅਸੀਂ ਦੇਖੀ ਆ ਉਹੀ ਆ, ਪੁਲਿਸ ਨੇ ਤਾਂ ਕੋਈ ਕੀਤਾ ਹੀ ਨਹੀਂ, ਕਾਰਵਾਈ ਕੋਈ ਨਹੀਂ ਕੀਤੀ ਪੁਲਿਸ ਨੇ, ਕੋਈ ਨਾ ਸੀਸੀਟੀਵੀ ਫੁਟੇਜ ਦੇਖੀ, ਨਾ ਸਾਡੇ ਨਾਲ ਮਤਲਬ ਸਾਡੀ ਹੈਲਪ ਹੀ ਕੀਤੀ ਫੋਟੋਸ ਚੈੱਕ ਕਰਨ ਨੂੰ। ਸਿਰਫ ਜਦੋਂ ਇੱਥੋਂ ਆਪਣੇ ਇਹਦੇ ਜੋ ਸਹੁਰਾ ਪਰਿਵਾਰ ਨੇ ਉਹਨਾਂ ਨੇ ਥੋੜਾ ਸਿਫਾਰਿਸ਼ ਫੁਰਸ਼ ਪਵਾਈ ਤੇ ਫਿਰ ਲਾਸਟ ਡੇ ਜਿੰਨਾ ਜਾਣੀ ਕਿ ਪੰਜਵੇਂ ਦਿਨ ਸਾਡੇ ਨਾਲ ASI Sukhdev Singh ਗਏ ਸੀਗੇ,
ਹੂੰ। ਜੀ।
ਉਹ ਵੀ ਈਵਨਿੰਗ ਟਾਈਮ।
ਹੂੰ ਹੂੰ।
ਤੇ ਅਗਲੇ ਦਿਨ ਹੀ ਫਿਰ ਸਾਨੂੰ ਮੁੜ ਕੇ ਲਾਸ਼ ਬਰਾਮਦ ਕਰਾ ਦਿੱਤੀ ਜਾਂਦੀ ਵੀ ਆਹ ਚੱਕੋ ਭਾਊ ਆਪਦੀ ਲਾਸ਼।
ਅੱਛਾ ਜੀ। ਤੇ ਵੀਰ ਜੀ, ਜਿਹੜੀ ਤੁਸੀਂ ਦੱਸ ਰਹੇ ਹੋ ਕਿ ਸੀਸੀਟੀਵੀ ਫੁਟੇਜ ਦੇ ਵਿੱਚ ਗੱਡੀਆਂ ਆਉਂਦੀਆਂ ਨੇ ਤੇ ਉਹਦੇ ਵਿੱਚ ਇਹ ਵੀ ਦਿਖ ਰਿਹਾ ਕਿ ਉਹਨਾਂ ਨਾਲ ਕੁੱਟਮਾਰ ਹੋ ਰਹੀ ਹੈ?
ਨਹੀਂ, ਉਹ ਤਾਂ ਸਿਰਫ ਮਨਸੂਰਵਾਲ ਬੇੜ ਤੱਕ ਹੀ ਸਾਨੂੰ ਫੋਟੋਜ਼ ਮਿਲੀ, ਉੱਥੋਂ ਅੱਗੇ ਫੋਟੋਜ਼ ਹੀ ਨਹੀਂ ਮਿਲੀ।
ਅੱਛਾ।
ਹਾਂਜੀ।
ਠੀਕ ਹੈ, ਲੇਕਿਨ ਇਹ ਉਹਦੇ ਵਿੱਚ ਆ ਰਿਹਾ ਕਿ ਦੋ ਜਿਹੜੀ ਗੱਡੀਆਂ ਆਉਂਦੀਆਂ ਨੇ ਤੇ ਉਹਨਾਂ ਨੂੰ ਉਹਦੇ ਵਿੱਚ ਲੈ ਕੇ ਜਾਇਆ ਜਾਂਦਾ।
ਉਹ ਤਾਂ ਜਿਹੜੇ ਆਈ ਵਿਟਨੈਸ ਹੈਗੇ ਨੇ ਜਿਨ੍ਹਾਂ ਨੇ ਦੇਖਿਆ, ਉਹਨਾਂ ਦੇ ਅਕੋਰਡਿੰਗ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਅਸੀਂ ਮਤਲਬ ਪੁਲਿਸ ਨੂੰ ਸਲਾਹ ਵੀ ਕੀਤੀ ਕਿ ਉੱਥੇ ਆਹ ਵਾਰਦਾਤ ਹੋਈ ਹੈ, ਪਰ SHO ਨੇ ਕੋਈ ਕਾਰਵਾਈ ਨਹੀਂ ਕੀਤੀ।
ਅੱਛਾ। ਠੀਕ ਹੈ।
ਓਹੋ, ਠੀਕ ਹੈ। ਤੇ ਉਹਨਾਂ ਦੀ ਜਿਹੜੀ ਲਾਸ਼ ਹੈ ਜੀ, ਫਿਰ ਇਹ 6 ਦਿਨ ਬਾਅਦ ਮਿਲਦੀ ਆ ਉਸ ਤੋਂ, ਯਾਨੀ ਕਿ ਤਕਰੀਬਨ ਤਕਰੀਬਨ ਇਹ 15 ਮਈ ਦੀ ਗੱਲ ਹੋਣੀ ਹੈ ਫਿਰ।
ਛੇਵੇਂ ਦਿਨ ਮਿਲਦੀ ਸਾਨੂੰ। ਹਾਂਜੀ ਹਾਂਜੀ।
ਤੇ ਕਿਸ ਤਰੀਕੇ ਦਾ ਮਤਲਬ ਕਿ ਤੁਹਾਨੂੰ ਲੱਗ ਰਿਹਾ ਸੀਗਾ ਜੀ ਉਹਨਾਂ ਦੀ ਬੋਡੀ ਦੇਖ ਕੇ, ਕੀ ਕੁਝ ਲੱਗ ਰਿਹਾ ਸੀ ਤੁਹਾਨੂੰ, ਉਹਨਾਂ ਦੇ ਕੁਝ ਨਿਸ਼ਾਨ ਸੀਗੇ ਜਾਂ ਕਿੱਦਾਂ?
ਬਹੁਤ ਬਹੁਤ ਜ਼ਿਆਦਾ ਤਸ਼ੱਦਦ ਕੀਤਾ ਜੀ ਉਹਦਾ ਸਿਰ ਭੰਨਿਆ ਪਿਆ ਮਾਰ ਮਾਰ ਕੇ, ਜਿਹੜਾ ਉਹਦੀਆਂ ਅੱਖਾਂ ਦੀਆਂ ਹੱਡੀਆਂ, ਪਤਾ ਨਹੀਂ ਅੱਖਾਂ ਦੇ ਵਿੱਚ ਕੀ ਮਾਰਦੇ ਰਹੇ, ਉਹ ਵੀ ਹੱਡੀਆਂ ਵੀ ਅੱਖਾਂ ਦੀਆਂ ਭੰਨੀਆਂ ਪਈਆਂ, ਗਿੱਟੇ ਵੀ ਉਹਦੇ ਤੋੜੇ ਪਏ। ਬਹੁਤ ਜ਼ਿਆਦਾ ਬੇਰਹਿਮੀ ਦੇ ਨਾਲ ਉਹਨਾਂ ਦਾ ਮਰਡਰ ਕੀਤਾ ਇਹਨਾਂ ਨੇ।
ਵਾਹਿਗੁਰੂ। ਤੇ ਵੀਰ ਜੀ, ਕੀ ਲੱਗਦਾ ਇਸ ਮਾਮਲੇ ਦੇ ਵਿੱਚ, ਕਿਉਂਕਿ ਦੱਸਿਆ ਜਿਵੇਂ ਜਾ ਰਿਹਾ ਸੀਗਾ ਕਿ ਉਹ ਐਕਟਰ ਵੀ ਸੀਗੇ ਤੇ ਫਿਲਮਾਂ ਉਂਝ ਸ਼ਾਰਟ ਫਿਲਮਾਂ ਕਹਿੰਦੇ ਡਾਇਰੈਕਟ ਵੀ ਕਰਦੇ ਸੀ, ਰਿਲੀਜੀਅਸ ਟੀਚਰ ਵੀ ਸੀਗੇ, ਗੋਲਡ ਮੈਡਲਿਸਟ ਸੀਗੇ, ਗੁਰਸਿੱਖ ਵੀਰ ਸੀਗਾ, ਤੇ ਇਸ ਤਰੀਕੇ ਤੁਹਾਨੂੰ ਕੀ ਲੱਗਦਾ ਕਿ ਕੀ ਇਹਦੇ ਵਿੱਚ ਮਾਮਲੇ ਦੇ ਵਿੱਚ ਕੀ ਹੋ ਸਕਦਾ ਹੈ?
ਹਾਂਜੀ। ਹੁਣ ਪੁਲਿਸ ਨੇ ਅਰੈਸਟ ਪਾ ਦਿੱਤੀ ਵੈਸੇ 7 ਬੰਦਿਆਂ ਦੀ ਬਾਏ ਨੇਮ।
ਅੱਛਾ ਜੀ।
ਭੁਲੱਥ ਤੋਂ ਹੈ, ਗੜ੍ਹਸ਼ੰਕਰ ਤੋਂ, ਨਵੇਂ ਸ਼ਹਿਰ ਤੋਂ, ਅਲੱਗ-ਅਲੱਗ ਥਾਵਾਂ ਤੋਂ ਬੰਦੇ ਨੇ।
ਠੀਕ ਹੈ।
ਉਹਨਾਂ ਦੀ ਅਰੈਸਟ ਪਾਈ ਹੈ 302 ਧਾਰਾ ਲਾ ਕੇ, 140, 351 ਧਾਰਾਵਾਂ ਲਾ ਕੇ ਜਿਹੜਾ ਉਹਨਾਂ ਦੀ ਅਰੈਸਟ ਪਾਈ ਆ।
ਠੀਕ ਹੈ।
ਹੁਣ ਦੇਖੋ ਅੱਗੇ ਕੀ ਇਨਵੈਸਟੀਗੇਸ਼ਨ ਚ ਆਉਂਦਾ।
ਠੀਕ ਹੈ। ਤੇ ਜਿਹੜੇ ਇਹ ਤੁਸੀਂ ਦੱਸ ਰਹੇ ਹੋ ਵੀ ਬਾਈ ਨੇਮ ਇਹ ਜਿਹੜੇ ਬੰਦੇ ਉਹਨਾਂ ਨੇ ਅਰੈਸਟ ਪਾਈ ਹੈ ਇਹਨਾਂ ਦੀ, ਇਹ ਇਹਨਾਂ ਦੇ ਉੱਤੇ ਤੁਹਾਨੂੰ ਸ਼ੱਕ ਸੀਗਾ ਪਹਿਲਾਂ ਕਿ ਇਹ ਬੰਦੇ ਹੋ ਸਕਦੇ ਆ?
ਹਮ। ਇਹਨਾਂ ਦੀ ਜਦੋਂ ਅਸੀਂ ਕਾਲ ਡਿਟੇਲ ਕਢਾਈ ਸੀ ਨਾ, ਤੇ ਉਹ ਜਿਹੜੀਆਂ ਲਾਸਟ ਕਾਲਾਂ ਸੀਗੀਆਂ, ਉਹ ਬੰਦਾ ਸੀ ਜਿਹੜਾ ਹੁਣ ਇਹਨਾਂ ਨੇ ਅਰੈਸਟ ਕੀਤਾ, ਲਾਸ਼ ਮਿਲਣ ਤੋਂ ਬਾਅਦ ਜਿਹੜਾ ਬੰਦਾ ਨੇ ਅਰੈਸਟ ਕੀਤਾ ਸੀ, ਉਹ ਕਹਿੰਦੇ ਰਹੇ ਵੀ ਸਾਨੂੰ ਉਸੇ ਬੰਦੇ ਤੇ ਸ਼ੱਕ ਆ, ਸ਼ੱਕ ਨਹੀਂ ਬਲਕਿ ਸਾਨੂੰ ਯਕੀਨ ਆ, ਕਿਉਂਕਿ ਲਾਸਟ ਕਾਲਾਂ ਜਦੋਂ ਉਹਦਾ ਫੋਨ ਆਨ ਹੁੰਦਾ, ਉਹ ਨਾਲ ਦੀ ਨਾਲ ਹੀ ਉਹਦੀ ਕਾਲ ਉਸ ਬੰਦੇ ਦੀ ਹੈਗੀ ਆ। ਅਸੀਂ ਪੁਲਿਸ ਦੇ ਬੜੇ ਹਾੜੇ ਕੱਢੇ ਵੀ ਭਾਈ ਉਹਨੂੰ ਫੜੋ, ਤਫਤੀਸ਼ ਕਰੋ, ਉਹਨਾਂ ਨੇ ਸਾਰਾ ਕੁਝ ਦੱਸ ਦੇਣਾ ਵੀ ਬੰਦਾ ਕਿੱਥੇ ਕਿਵੇਂ ਆ। ਪਰ ਪੁਲਿਸ ਨੇ ਕੀਤਾ ਹੀ ਕੁਛ ਨਹੀਂ। ਲਾਸ਼ ਮਿਲਣ ਤੋਂ ਬਾਅਦ ਪੁਲਿਸ ਨੇ ਜ਼ਰੂਰ ਕਾਰਵਾਈ ਪਾਈ।
ਇੱਕ ਤਰੀਕੇ ਨਾਲ ਅਗਵਾ ਕੀਤਾ ਹੋਇਆ ਸੀ ਜਾਂ ਤੁਹਾਡੀ ਨਜ਼ਰਾਂ ਦੇ ਵਿੱਚ ਨਹੀਂ ਸੀ, ਪਤਾ ਨਹੀਂ ਸੀਗਾ ਕਿੱਥੇ ਹੈ, ਤਾਂ ਉਸ ਟਾਈਮ ਤੁਹਾਨੂੰ ਇਹ ਨੰਬਰ ਵਗੈਰਾ ਮਿਲ ਗਏ ਸੀਗੇ ਸਾਰੇ ਵੀ ਕੌਣ ਬੰਦਾ ਕਾਲ ਕਰ ਰਿਹਾ?
ਹਾਂਜੀ ਹਾਂਜੀ, ਕਢਾ ਲਈ ਨਾ ਕਾਲ ਡਿਟੇਲ ਕਢਾਈ ਸੀ ਪੁਲਿਸ ਨੇ।
ਜੀ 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 ਜੀ। ਪਿੱਛੇ ਪਰਿਵਾਰ ਕੌਣ ਕੌਣ ਹੈ ਜੀ ਭਾਈ ਸਾਹਿਬ ਦਾ?
ਉਹਨਾਂ ਦੀ ਵਾਈਫ ਹੈ, ਸਾਲ ਕੁ ਹੋਇਆ ਸੀ ਅਜੇ ਵਿਆਹ ਨੂੰ, ਤੇ ਮਾਲਕ ਮਿਹਰ ਕਰੇ ਬੱਚਾ ਵੀ ਇੱਕ ਆਉਣ ਵਾਲਾ ਹੈ, ਪਰ ਆਉਣ ਤੋਂ ਪਹਿਲਾਂ ਹੀ ਵਿਚਾਰਾ ਅਨਾਥ ਕਰ ਦਿੱਤਾ ਗਿਆ।
ਹੂੰ ਹੂੰ। ਜੀ। ਹੂੰ। ਸਾਨੂੰ ਅਫਸੋਸ ਹੈ ਜੀ ਬਹੁਤ ਵੀ ਹੁਣ ਹਾਲ ਹੀ ਦੇ ਵਿੱਚ, ਬਲਕਿ ਤੁਹਾਡੇ ਪਰਿਵਾਰ ਦੇ ਲਈ ਤਾਂ ਇੱਕ ਬੜਾ ਖੁਸ਼ੀ ਵਾਲਾ ਪਲ ਸੀ ਕਿ ਭਾਈ ਸਾਹਿਬ ਨੇ ਹੁਣ ਐਕਟ ਕੀਤਾ, ਉਹ ਫਿਲਮ ਰਿਲੀਜ਼ ਹੋਈ ਹੈ।
ਉਹਦਾ ਚਾਅ ਹੀ ਨਹੀਂ ਪੂਰਾ ਹੋਇਆ ਜੇ ਫਿਲਮ ਦਾ, ਤੇ 1 ਤਰੀਕ ਨੂੰ ਉਹਦੀ ਫਿਲਮ ਰਿਲੀਜ਼ ਹੁੰਦੀ, 9 9 ਦਿਨ ਆਹ ਭਾਣਾ ਵਾਪਰ ਜਾਂਦਾ।
ਹੂੰ। ਜੀ। ਸਾਡੀ ਹਮਦਰਦੀ ਹੈ ਜੀ ਤੁਹਾਡੇ ਪਰਿਵਾਰ ਦੇ ਨਾਲ, ਤੇ ਬਹੁਤ ਦੁੱਖ ਹੋਇਆ ਜਿਸ ਤਰੀਕੇ ਨਾਲ ਖਾਸ ਤੌਰ ਦੇ ਉੱਤੇ ਇੱਕ ਗੁਰਸਿੱਖ ਵੀਰ ਜੋ ਗੁਰਬਾਣੀ ਦੇ ਨਾਲ ਵੀ ਜੁੜਿਆ ਹੋਇਆ ਸੀ, ਰਿਲੀਜੀਅਸ ਟੀਚਰ ਸੀ, ਗੱਤਕਾ ਵੀ ਸਿਖਾਉਂਦੇ ਸੀ। ਵੀਰ ਜੀ, ਜੇ ਤੁਸੀਂ ਥੋੜਾ ਤੁਹਾਡੇ ਕੋਲ ਵਕਤ ਹੋਵੇ, ਸਾਨੂੰ ਪਲੀਜ਼ ਤੁਸੀਂ ਦੱਸ ਸਕਦੇ ਹੋ ਕਿ ਜਿਹੜਾ ਇਹ ਦੱਸਿਆ ਜਾ ਰਿਹਾ ਕਿ ਉਹ ਰਿਲੀਜੀਅਸ ਟੀਚਰ ਵੀ ਸੀਗੇ ਤੇ ਕੀ ਕੀ ਕੀਤਾ ਹੋਇਆ ਸੀ? ਅਸੀਂ ਸੁਣਿਆ ਕਿ ਗੋਲਡ ਮੈਡਲਿਸਟ ਵੀ ਸੀ।
ਉਹਨਾਂ ਨੇ ਵੀਰ ਜੀ ਗ੍ਰੈਜੂਏਸ਼ਨ ਕੀਤੀ ਸੀ, ਜੇ ਆਪਾਂ ਦੁਨਿਆਵੀ ਪੜ੍ਹਾਈ ਦੀ ਗੱਲ ਕਰੀਏ।
ਜੀ।
ਜੇ ਆਪਾਂ ਧਾਰਮਿਕ ਦੀ ਗੱਲ ਕਰੀਏ ਤੇ 4 ਸਾਲਾ ਕੋਰਸ ਹੁੰਦਾ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਰਾਇਆ ਜਾਂਦਾ।
ਜੀ।
ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵਿਦਿਆਲਾ ਇੱਥੇ ਆਲਮਗੀਰ ਲੁਧਿਆਣਾ।
ਜੀ।
ਉੱਥੇ 4 ਸਾਲ ਰਿਹਾ, ਉੱਥੇ ਉਹਨੇ 4 ਸਾਲ ਉਹ ਕੋਰਸ ਕੀਤਾ। ਉਸ ਤੋਂ ਬਾਅਦ ਉਹਨੇ ਗਿਆਨੀ ਕੀਤੀ। ਕਹਿਣ ਤੋਂ ਭਾਵ ਕਿ ਸਾਰੀ ਉਮਰ ਉਹਨੇ ਬਾਹਰ ਹੀ ਲੰਘਾ ਦਿੱਤੀ, ਜਿੰਨੀ ਵੀ ਉਹਦੀ ਹੁਣ ਤੱਕ ਉਮਰ ਹੈਗੀ।
ਹੂੰ ਹੂੰ।
ਬਾਹਰ ਲਾਸ਼ ਵੀ ਉਹਦੀ ਬਾਹਰ ਹੀ ਚਲੀ ਗਈ, ਘਰ ਆਇਆ ਨਹੀਂ ਵਿਚਾਰੇ ਨੂੰ, ਘਰ ਆਉਣਾ ਨਸੀਬ ਹੀ ਨਹੀਂ ਹੋਇਆ।
ਵਾਹਿਗੁਰੂ। ਅਸੀਂ ਤੁਹਾਡਾ ਦਰਦ ਇਸ ਵਕਤ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੇ, ਲੇਕਿਨ ਸਾਡੀ ਹਮਦਰਦੀ ਹੈ ਵੀਰ ਜੀ ਤੁਹਾਡੇ ਪਰਿਵਾਰ ਦੇ ਨਾਲ। ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਨੂੰ ਭਾਣਾ ਮੰਨਣ ਦਾ ਬਲ ਬਖਸ਼ਣ, ਉਸ ਦੀ ਰਜ਼ਾ ਵਿੱਚ ਰਹਿਣ ਦਾ ਤੁਹਾਨੂੰ ਬਲ ਬਖਸ਼ਣ, ਤੇ ਜੋ ਵੀ ਕਲਪਰੇਟ ਇਹਨਾਂ ਦੇ ਪਿੱਛੇ ਨੇ, ਇਹ ਜਿਹੜੀ ਘਟਨਾ ਵਾਪਰੀ ਹੈ, ਉਹਨੂੰ ਸਲਾਖਾਂ ਦੇ ਪਿੱਛੇ ਬਣਦੀ ਕਾਰਵਾਈ ਉਹਨਾਂ ਤੇ ਜ਼ਰੂਰ ਹੋਵੇ ਜੀ।
ਉਮੀਦ ਤਾਂ ਹੁਣ ਇਹੀ ਹੈ ਪ੍ਰਸ਼ਾਸਨ ਤੋਂ।
ਜੀ।
ਬਾਕੀ ਵੇਖੋ ਇਨ ਫਿਊਚਰ ਕੀ ਹੁੰਦਾ।
ਜੀ। ਜੀ, ਤੁਸੀਂ ਸਾਨੂੰ ਸਮਾਂ ਦਿੱਤਾ ਆਪਣਾ ਕੀਮਤੀ, ਬਹੁਤ ਬਹੁਤ ਤੁਹਾਡਾ ਧੰਨਵਾਦ, ਤੇ ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਡੇ ਪੂਰੇ ਪਰਿਵਾਰ ਦੇ ਉੱਤੇ ਮਿਹਰ ਭਰਿਆ ਹੱਥ ਰੱਖਣ ਤੇ ਇਸ ਦੁੱਖ ਦੀ ਘੜੀ ਦੇ ਵਿੱਚ ਭਾਣਾ ਮੰਨਣ ਦਾ ਬਲ ਬਖਸ਼ਣ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।